ਦੇ ਵਿੱਚ ਇਨ੍ਹੀਂ ਦਿਨੀਂ ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਪੈ ਰਹੀ ਬਰਸਾਤ ਦੇ ਕਾਰਨ ਠੰਡ ਹੋਰ ਵੀ ਜ਼ਿਆਦਾ ਵੱਧ ਚੁੱਕੀ ਹੈ। ਰਾਜਪੁਰਾ ਦੇ ਵਿੱਚ ਵੀ ਰੁਕ-ਰੁਕ ਕੇ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਲੋਕ ਘਰਾਂ ਦੇ ਵਿੱਚ ਕੈਦ ਹੋਣ ਦੇ ਲਈ ਮਜਬੂਰ ਹੋ ਰਹੇ ਨੇ। ਸੋ ਰਾਜਪੁਰਾ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ। ਲਗਾਤਾਰ ਬਰਸਾਤ ਹੋਣ ਕਰਕੇ ਜਿੱਥੇ ਕਿ ਲੋਕਾਂ ਦੀ ਮੁਸੀਬਤ ਵੀ ਵਧੀ ਹੈ, ਬਰਸਾਤੀ ਪਾਣੀ ਭਰਨ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਬਰਸਾਤ ਹੋਣ ਦੇ ਕਰਕੇ ਲਗਾਤਾਰ ਠੰਡ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ।
ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ, ਕਈ ਥਾਈਂ ਪੰਜਾਬ ਦੇ ਵਿੱਚ ਬਰਸਾਤ ਪੈ ਸਕਦੀ ਹੈ ਔਰ ਰਾਜਪੁਰਾ ਦੇ ਵਿੱਚ ਦੇਰ ਰਾਤ ਤੋਂ ਹੀ ਬਰਸਾਤ ਜਿਹੜੀ ਹੈ ਕਿਣਮਿਣ ਸ਼ੁਰੂ ਹੋ ਚੁੱਕੀ ਹੈ ਔਰ ਕਈ ਥਾਈਂ ਤਾਂ ਜਿਹੜਾ ਹੈ ਕਿ ਗੋਡੇ ਗੋਡੇ ਪਾਣੀ ਖੜਿਆ ਦਿਖਦਾ ਨਜ਼ਰ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਲਾਇਨਸ ਕਲੱਬ, ਜੈਂਟਸ ਕਲੱਬ ਦੇ ਬਿਲਕੁਲ ਨੇੜੇ ਖੜੇ ਹਾਂ ਔਰ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਗੋਡੇ ਗੋਡੇ ਪਾਣੀ ਖੜਿਆ, ਦੋ ਪਹੀਆ ਵਾਹਨ ਕਿਸ ਤਰ੍ਹਾਂ ਆਪਣਾ ਇੱਥੋਂ ਆਪਣੇ ਰਾਹਗੀਰ ਜਿਹੜੇ ਨਿਕਲ ਰਹੇ ਨੇ, ਕਾਫੀ ਉਹਨਾਂ ਨੂੰ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਚਾਰ ਚੁਫੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕ ਜਿਹੜੇ ਨੇ ਇਸ ਗੱਲ ਨੂੰ ਲੈ ਕੇ ਪਰੇਸ਼ਾਨੀ ਦੇ ਵਿੱਚ ਜੂਝ ਰਹੇ ਨੇ। ਔਰ ਲਗਾਤਾਰ ਬਰਸਾਤ ਤੁਸੀਂ ਦੇਖ ਸਕਦੇ ਹੋ ਕਿ ਹੋ ਰਹੀ ਹੈ ਸਵੇਰ ਤੋਂ ਹੀ। ਕਿਸ ਤਰ੍ਹਾਂ ਐਕਟਿਵਾ ਤੇ ਜਿਹੜਾ ਕਿ ਨੌਜਵਾਨਾਂ ਨੂੰ ਨਿਕਲਣਾ ਮੁਸ਼ਕਿਲ ਹੈ, ਕਿਉਂਕਿ ਕਿਸੇ ਸਮੇਂ ਵੀ ਇਹਨਾਂ ਵਿੱਚ ਡਿੱਗ ਕੇ ਆਪਣੀ ਸੱਟ ਲਵਾ ਸਕਦੇ ਨੇ। ਔਰ ਗੱਲ ਕਰਾਂ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ, ਕਈ ਥਾਈਂ ਤਾਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ, ਸੰਘਣੀ ਧੁੰਦ ਵੀ ਹੋ ਸਕਦੀ ਹੈ। ਪਰ ਰਾਜਪੁਰਾ ਦੇ ਵਿੱਚ ਦੇਰ ਰਾਤ ਤੋਂ ਹੀ ਮੌਸਮ ਸੁਹਾਵਣਾ ਜ਼ਰੂਰ ਹੋ ਚੁੱਕਾ ਹੈ ਔਰ ਬਰਸਾਤ ਕਰਕੇ ਜਿਹੜਾ ਹੈ ਕਿ ਕਾਫੀ ਜਿਹੜਾ ਕਿਸਾਨਾਂ ਨੂੰ ਇਹ ਫਸਲਾਂ ਨੂੰ ਜਿਹੜਾ ਲੈ ਕੇ ਲਾਹੇਵੰਦ ਸਾਬਤ ਹੋਵੇਗੀ। ਔਰ ਦੂਜੇ ਪਾਸੇ ਦੁਕਾਨਦਾਰ ਉਹ ਜ਼ਰੂਰ ਮਾਯੂਸ ਨਜ਼ਰ ਆਉਂਦੇ ਨੇ, ਕਿਉਂਕਿ ਲੋਹੜੀ ਕਰਕੇ ਜਿਹੜਾ ਕਿ ਉਹਨਾਂ ਦਾ ਤਿਉਹਾਰ ਹੈ, ਉਹਨਾਂ ਦੀ ਰੇਵੜੀਆਂ, ਮੂੰਗਫਲੀਆਂ, ਗੱਚਕਾਂ ਜਿਹੜੀਆਂ ਵਿਕਣੀਆਂ ਸੀਗੀਆਂ ਉਹ ਨਹੀਂ ਲੋਕ ਖਰੀਦ ਸਕਦੇ, ਕਿਉਂਕਿ ਬਾਹਰ ਨਹੀਂ ਨਿਕਲੇ ਬਰਸਾਤ ਕਰਕੇ। ਕਦੋਂ ਬਰਸਾਤ ਰੁਕਦੀ ਹੈ ਤਾਂ ਸਮਾਂ ਦੱਸੇਗਾ ਔਰ ਕਦੋਂ ਦੁਕਾਨਦਾਰਾਂ ਨੂੰ ਵੀ ਰਾਹਤ ਮਿਲੇਗੀ। ਇਸ ਗੱਲ ਨੂੰ ਲੈ ਕੇ ਜਿਹੜਾ ਹੈ ਕਿ ਦੁਕਾਨਦਾਰ ਹੁਣ ਵੇਟ ਕਰਦੇ ਨੇ ਬਰਸਾਤ ਕਦੋਂ ਰੁਕਦੀ ਹੈ।